ਕਿਸ ਤਰੀਕੇ ਨਾਲ ਰਾਜਵੀਰ ਜਵੰਦਾ ਨੂੰ ਅੱਜ ਯਾਦ ਕੀਤਾ ਜਾ ਰਿਹਾ ਹੈ, ਕੀ ਟ੍ਰਿਬਿਊਟ ਹੈ?
ਅਸੀਂ ਉਹਦੀ ਮੂਵੀ ਨੂੰ ਪ੍ਰਮੋਟ ਕਰਨ ਆਏ ਹਾਂ ਯਮਲਾ। ਬਸ ਸਾਡਾ ਇਹੀ ਰਿਕੁਐਸਟ ਹੈ ਕਿ ਆਪਣੀ ਫੈਮਿਲੀ ਨਾਲ ਜਾਓ, ਮੂਵੀ ਦੇਖੋ। ਜ਼ਿੰਦਾ ਦਿਲ ਬੰਦਾ ਸੀ, ਉਹਨੂੰ ਹਮੇਸ਼ਾ ਜ਼ਿੰਦਾ ਰੱਖੋ।
ਸਾਡੇ ਗਰੁੱਪ ਦਾ ਬਹੁਤ ਅੱਛੇ ਮੈਂਬਰ ਸੀਗੇ ਉਹ, ਸਾਡੇ ਨਾਲ ਰਾਈਡ ਕਰਦੇ ਸੀਗੇ, ਘੁੰਮਦੇ ਸੀਗੇ, ਅੱਛੀ ਰਾਈਡ ਕਰਦੇ ਸੀਗੇ ਉਹ।
ਟੀ-ਸ਼ਰਟਸ ਡੈਡੀਕੇਟ ਕਰਕੇ ਤੁਸੀਂ ਸਾਰੀ ਟੀਮ ਨੇ ਅੱਜ ਪਾਈਆਂ ਨੇ, ਬਹੁਤ ਸੋਹਣੇ ਲੱਗ ਰਹੇ ਹੋ, ਕਿਉਂਕਿ ਮੈਨੂੰ ਲੱਗਦਾ ਹੈ ਇਨਸਾਨ ਜਦੋਂ ਚਲਾ ਜਾਂਦਾ ਹੈ ਨਾ, ਸ਼ਾਇਦ ਉਹਦੇ ਪਿੱਛੇ ਜਿਹੜੀ ਯਾਦਾਂ ਰਹਿ ਜਾਂਦੀਆਂ, ਉਸ ਨੂੰ ਕਿਵੇਂ ਜ਼ਿੰਦਾ ਰੱਖਣਾ, ਉਹ ਤੁਸੀਂ ਸਾਰੇ ਟੀਮ ਮੈਂਬਰਸ ਬਖੂਬੀ ਦੇ।
ਰਾਜਵੀਰ ਜਵੰਦਾ ਸਾਡੇ ਬ੍ਰਦਰ ਸੀ, ਸਾਡੇ ਕੋ rider C and he was a magnanimous soul. बहुत अच्छे इंसान थे जिनको घूमने फिरने, राइडिंग, फ्लाइंग का भी शौक था। वो without gear, without safety gear flying तक कर लेते थे। भाई, हम में तो इतना जिगरा शायद नहीं है। So hats off to him, brother.
ਤੇ ਡੁਗ ਡੁਗ ਵਾਲੇ ਯਾਰ ਉਹਨਾਂ ਦਾ ਪਹਿਲਾ ਗਾਣਾ ਜਿਹੜਾ ਆਇਆ ਸੀਗਾ, ਉਹ ਸਾਡੇ ਰਾਈਡਿੰਗ ਗਰੁੱਪ ਦੇ ਵਿੱਚ ਫਸਟ ਜਿਹੜਾ ਉਹਨਾਂ ਨੇ ਲਾਂਚ ਹੋਇਆ ਸੀਗਾ।
ਰੋਡ ਸੇਫਟੀ ਨੂੰ ਲੈ ਕੇ ਸਰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਇਹ ਰਾਈਡ ਸਿਰਫ ਰਾਜਵੀਰ ਜਵੰਦਾ ਦੇ ਟ੍ਰਿਬਿਊਟ ਦੇ ਨਾਲ ਨਾਲ ਰੋਡ ਸੇਫਟੀ ਨੂੰ ਲੈ ਕੇ ਕੈਂਪੇਨਿੰਗ ਕੀਤੀ ਜਾ ਰਹੀ ਹੈ।
ਹੈਲਮਟ ਜਾਂ ਫਿਰ ਜੋ ਵੀ ਗੇਅਰ ਹੁੰਦੇ ਆ, ਉਹ ਜ਼ਰੂਰੀ ਨੇ। ਥੋੜ੍ਹੇ ਬਹੁਤ ਪੈਸੇ ਲੱਗਦੇ ਆ, ਲਾਈਫ ਨਾਲੋਂ ਨਹੀਂ ਲੱਗਦੇ ਜ਼ਿਆਦਾ।
ਅਸੀਂ ਪਲੈਨਿੰਗ ਕਰਦੇ ਆ, ਅਸੀਂ ਇਹ ਚਾਹੁੰਦੇ ਆ ਲਾਈਫ 'ਚ, ਅਸੀਂ ਉਹ ਚਾਹੁੰਦੇ ਆ, ਬਟ ਜ਼ਿੰਦਗੀ ਦਾ ਕੁਝ ਨਹੀਂ ਪਤਾ ਤੇ ਹਰ ਬੰਦੇ ਨੂੰ ਇੱਕ ਵਾਰੀਅਰ ਦੀ ਤਰ੍ਹਾਂ ਹਮੇਸ਼ਾ ਪ੍ਰਿਪੇਅਰ ਰਹਿਣਾ ਚਾਹੀਦਾ ਹੈ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਵੀਨ ਕੌਰ। ਰਾਜਵੀਰ ਜਵੰਦਾ ਮਰਹੂਮ ਗਾਇਕ, ਜਿਸ ਨੂੰ ਕਿ ਉਸਦੇ ਫੈਨਸ ਦੇ ਵੱਲੋਂ ਲਗਾਤਾਰ ਟ੍ਰਿਬਿਊਟ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਰਾਜਵੀਰ ਜਵੰਦਾ ਦੀ ਇਸ ਅਨਆਈ ਮੌਤ ਤੋਂ ਬਾਅਦ ਲੱਖਾਂ ਉਹਨਾਂ ਦੇ ਫੈਨਸ ਦੇ ਵਿੱਚ ਦੁੱਖ ਭਰੀ ਘੜੀ ਹੈ ਔਰ ਇਹ ਕਮੀ ਜਿਹੜੀ ਕਦੀ ਪਰਿਵਾਰ ਦੇ ਵਿੱਚ ਵੀ ਪੂਰੀ ਨਹੀਂ ਹੋਣ ਵਾਲੀ, ਨਾ ਹੀ ਫੈਨਸ ਦੇ ਵਿੱਚ ਇਹ ਘਾਟਾ ਪੂਰਾ ਹੋਣ ਵਾਲਾ ਹੈ। ਪਰ ਅੱਜ ਇੱਕ ਹੋਰ ਸੋਹਣੇ ਤਰੀਕੇ ਦੇ ਨਾਲ ਰਾਜਵੀਰ ਜਵੰਦਾ ਨੂੰ ਯਾਦ ਕੀਤਾ ਜਾ ਰਿਹਾ, ਇੱਕ ਟ੍ਰਿਬਿਊਟ ਜਿਹੜੀ ਹੈ ਰਾਜਵੀਰ ਜਵੰਦਾ ਨੂੰ ਪੇਸ਼ ਕੀਤੀ ਜਾ ਰਹੀ ਹੈ। ਜਿੱਥੇ ਜੇਕਰ ਗੱਲਬਾਤ ਕੀਤੀ ਜਾਵੇ, ਜਿਸ ਤਰੀਕੇ ਨਾਲ ਤੁਸੀਂ ਸਾਰੇ ਜਾਣਦੇ ਹੋ ਕਿ ਰਾਜਵੀਰ ਜਵੰਦਾ ਬਾਈਕ ਰਾਈਡਿੰਗ ਦੇ ਕਿੰਨੇ ਸ਼ੌਕੀਨ ਸੀ, ਐਡਵੈਂਚਰਸ ਦੇ ਕਿੰਨੇ ਸ਼ੌਕੀਨ ਸੀ ਤੇ ਆਪਣੀ ਜ਼ਿੰਦਗੀ ਨੂੰ ਹਮੇਸ਼ਾ ਖੁੱਲ੍ਹ ਕੇ ਜੀਣਾ ਪਸੰਦ ਕਰਦੇ ਸੀ। ਤੇ ਅੱਜ ਪੰਜਾਬ ਇਨਫੀਲਡ ਜਨਰੇਸ਼ਨ ਦੇ ਵੱਲੋਂ ਆਪਣੀ ਐਨੀਵਰਸਰੀ ਦੇ ਨਾਲ ਨਾਲ ਰਾਜਵੀਰ ਜਵੰਦਾ ਨੂੰ ਇੱਕ ਟ੍ਰਿਬਿਊਟ ਪੇਸ਼ ਕੀਤੀ ਜਾ ਰਹੀ ਹੈ ਔਰ ਉੱਥੇ ਹੀ ਇਸ ਟ੍ਰਿਬਿਊਟ ਦੇ ਵਿੱਚ ਬਾਈਕ ਰਾਈਡਿੰਗ ਦੇ ਨਾਲ ਨਾਲ ਤੁਸੀਂ ਦੇਖੋ ਬਾਈਕ ਰਾਈਡਰਸ, ਜਿਵੇਂ ਰਾਜਵੀਰ ਜਵੰਦਾ ਆਪਣੇ ਗਰੁੱਪ ਦੇ ਨਾਲ ਜਾਂਦੇ ਸੀ, ਉਸੇ ਤਰੀਕੇ ਨਾਲ ਉਹਨਾਂ ਦੇ ਹੀ ਕੁਝ ਸਾਥੀ ਇੱਥੇ ਮੌਜੂਦ ਨੇ ਜਿਹੜੇ ਕਿ ਅੱਜ ਇੱਕ ਬਹੁਤ ਸੋਹਣੀ ਟ੍ਰਿਬਿਊਟ ਭੇਟ ਕਰਨ ਲੱਗੇ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰੀਕੇ ਨਾਲ ਰਾਜਵੀਰ ਜਵੰਦਾ ਨੂੰ ਅੱਜ ਯਾਦ ਕੀਤਾ ਜਾ ਰਿਹਾ ਹੈ, ਕੀ ਟ੍ਰਿਬਿਊਟ ਹੈ ਤੇ ਕੀ ਸੁਨੇਹਾ ਅੱਜ ਤੁਸੀਂ ਲੋਕਾਂ ਨੂੰ ਪਹੁੰਚਾਉਣਾ ਚਾਹ ਰਹੇ ਹੋ?
ਦੇਖੋ, ਸੁਨੇਹਾ ਇਹੀ ਹੈ ਕਿ ਇੱਕ ਉਹ ਖੁਸ਼ਦਿਲ ਇਨਸਾਨ ਸੀਗਾ, ਘੁੰਮਣ ਫਿਰਨਾ ਉਹਦਾ ਸ਼ੌਂਕ ਸੀਗਾ, ਕੰਮ ਵੀ ਖੂਬ ਕਰਦਾ ਸੀਗਾ ਤੇ ਸਾਨੂੰ ਕੁਝ 10-12 ਸਾਲ ਤੋਂ ਜਾਣਦਾ ਸੀਗਾ ਉਹ, ਪਰ ਹਜੇ ਤੱਕ ਸਾਡੇ ਦਿਲਾਂ ਵਿੱਚ ਕੀ ਸਾਡੇ ਯਾਦਾਂ ਵਿੱਚ ਕਦੀ ਜਾਊਗਾ ਨਹੀਂ, ਉਹ ਹਮੇਸ਼ਾ ਸਾਡੀ ਯਾਦਾਂ ਵਿੱਚ ਹੀ ਰਹੂਗਾ। ਅਸੀਂ ਉਹਦੀ ਮੂਵੀ ਨੂੰ ਪ੍ਰਮੋਟ ਕਰਨ ਆਏ ਹਾਂ ਯਮਲਾ।
ਬਸ ਸਾਡਾ ਇਹੀ ਹੋਰ ਸਭ ਨੂੰ ਰਿਕੁਐਸਟ ਹੈ ਕਿ ਆਪਣੀ ਫੈਮਿਲੀ ਨਾਲ ਜਾਓ, ਮੂਵੀ ਦੇਖੋ ਤੇ ਉਹ ਜਿੰਦਾ ਦਿਲ ਬੰਦਾ ਸੀ, ਉਹਨੂੰ ਹਮੇਸ਼ਾ ਜ਼ਿੰਦਾ ਰੱਖੋ।
ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਸਾਡੇ ਗਰੁੱਪ ਦਾ ਬਹੁਤ ਅੱਛੇ ਮੈਂਬਰ ਸੀਗੇ ਉਹ, ਸਾਡੇ ਨਾਲ ਰਾਈਡ ਕਰਦੇ ਸੀਗੇ, ਘੁੰਮਦੇ ਸੀਗੇ, ਅੱਛੀ ਰਾਈਡ ਕਰਦੇ ਸੀਗੇ ਉਹ। ਉਹਨਾਂ ਦੀ ਮੂਵੀਜ਼ ਆ ਰਹੀ ਹੈ ਯਮਲਾ, ਪਰ ਜ਼ਰੂਰ ਇੱਕ ਵਾਰੀ ਸਾਰਿਆਂ ਨੂੰ ਅਪੀਲ ਜ਼ਰੂਰ ਕਰਾਂਗੇ ਕਿ ਪੰਜਾਬ ਇਨਫੀਲਡ ਜਨਰੇਸ਼ਨ ਵੱਲੋਂ ਵੀ ਆਪਾਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਜ਼ਰੂਰ ਉਹਦੀ ਮੂਵੀ ਜਾ ਕੇ ਦੇਖੋ। ਆਪਾਂ ਉਹਦੇ ਨਾਲ ਆ, ਉਹਦੇ ਲਈ ਇੱਕ ਰਾਈਡ ਆਪਾਂ ਹੁਣ ਕਰਾਂਗੇ, ਟ੍ਰਿਬਿਊਟ ਫੋਰ ਰਾਈਡ ਜਵੰਦੇ ਵਾਸਤੇ। ਉਹ ਸਾਡੇ ਦਿਲਾਂ 'ਚ ਰਹੂਗਾ ਹਮੇਸ਼ਾ ਲਾਈਫ ਟਾਈਮ।
ਰਾਜਵੀਰ ਜਵੰਦਾ, ਜਿਵੇਂ ਤੁਸੀਂ ਗੱਲ ਕੀਤੀ ਕਿ ਬਹੁਤ ਖੁਸ਼ਦਿਲ ਇਨਸਾਨ ਸੀ, ਹਨਾ? ਜਿਵੇਂ ਜੇਕਰ ਗੱਲਬਾਤ ਕੀਤੀ ਜਾਵੇ ਉਹਨਾਂ ਦੇ ਸੋਸ਼ਲ ਮੀਡੀਆ ਰਾਹੀਂ, ਚਾਹੇ ਜਿੱਦਾਂ ਮਰਜ਼ੀ, ਹਮੇਸ਼ਾ ਇਹ ਸੁਨੇਹਾ ਮਿਲਿਆ ਕਿ ਆਪਣੀ ਜ਼ਿੰਦਗੀ ਨੂੰ ਖੁੱਲ੍ਹ ਕੇ ਜੀਣਾ ਚਾਹੀਦਾ ਹੈ, ਚਾਹੇ ਬਾਈਕ ਰਾਈਡਿੰਗ ਹੋਏ, ਐਡਵੈਂਚਰਸ ਹੋਣ। ਸਭ ਤੋਂ ਪਹਿਲੇ ਰਾਜਵੀਰ ਜਵੰਦਾ ਜਿਹੜੇ ਸਿਰਫ ਇਹੀ ਸਿੰਗਰ ਸੀ ਜਿਹੜੇ ਅੱਗੇ ਆਉਂਦੇ ਸੀ।
ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ, ਉਹਦੇ 'ਚ ਕੋਈ ਉਹ ਨਹੀਂ ਹੈਗਾ। ਉਹਨਾਂ ਨੂੰ 2015 ਤੋਂ ਮੈਂ ਉਹਨਾਂ ਨੂੰ ਜਾਣਦਾ। ਆਪਾਂ RM ਤੇ ਮਿਲੇ ਸੀਗੇ, ਚੰਡੀਗੜ੍ਹ RM ਸੀਗੀ, ਉਦੋਂ ਵੀ ਉਹਨਾਂ ਨੇ ਬਾਈਕ ਬਹੁਤ ਸੋਹਣਾ ਆਪਣਾ ਨਾਲ ਉਹਦੇ ਪਿੱਛੇ ਇੱਕ ਟਰਾਲੀ ਤੱਕ ਵੀ ਤਿਆਰ ਕੀਤੀ ਹੋਈ ਸੀ। ਉਹਨਾਂ ਦਾ ਗਾਣਾ ਦੁੱਗ ਦੁੱਗ ਵਾਲੇ ਯਾਰ ਸਾਡੇ ਗਰੁੱਪ ਦੇ ਨਾਲ ਹੀ ਸੀਗਾ, ਪੰਜਾਬ ਇਨਫੀਲਡ ਜਨਰੇਸ਼ਨ ਦੇ ਨਾਲ।
ਉਹਨਾਂ ਪਹਿਲਾ ਗਾਣਾ ਸਾਡੇ ਗਰੁੱਪ ਨਾਲ ਹੀ ਸੀਗਾ।
ਸਾਨੂੰ ਉਹਨਾਂ ਦਾ ਫਸਟ Song ਜਿਹੜਾ ਉਹਨਾਂ ਨੇ ਗਾਇਆ ਸੀ, ਉਹ ਦੁੱਗ ਦੁੱਗ ਵਾਲੇ ਯਾਰ, ਉਹ ਸਾਡੇ ਗਰੁੱਪ ਦੇ ਨਾਲ ਹੀ ਸੀਗਾ।
ਤੁਸੀਂ ਸਾਰੇ ਉਸ ਦੇ ਵਿੱਚ ਸੀਗੇ?
ਹਾਂਜੀ, ਨਹੀਂ, ਸਾਰੇ ਨਹੀਂ, ਆਲ ਕਾਫੀ ਮੋਸਟਲੀ ਸੀਗੇ, 8-10 ਪਰਸਨ ਸੀਗੇ, ਕਿਉਂਕਿ ਇਹ ਸ਼ੂਟ ਬਾਹਰ ਹੀ ਹੋਇਆ ਸੀਗਾ, ਮਤਲਬ ਲੁਧਿਆਣੇ ਤੋਂ ਬਾਹਰ ਕੀਤਾ ਗਿਆ ਸੀ ਔਰ ਸਾਰਾ ਉਹਨਾਂ ਨੇ ਹੀ ਆਪ ਹੀ ਕੀਤਾ ਸੀਗਾ, ਮੈਨੇਜ ਵੀ, ਟਰੈਕਟਿੰਗ ਵੀ, ਵੀਡੀਓਜ਼ ਵੀ ਬਹੁਤ ਅੱਛੇ।
ਆਲਮੋਸਟ 8-10 ਬੰਦੇ ਸੀਗੇ
ਇਹਦੇ 'ਚ ਕੋਈ ਉਹ ਨਹੀਂ ਹੈਗਾ। ਉਹ ਹੁਣ ਵੀ ਜਾਂਦੇ ਸੀਗੇ, ਲੇਹ ਵੀ ਗਏ ਨੇ, ਕਈ ਜਗ੍ਹਾ ਉਹਨਾਂ ਨੇ ਰਾਈਡ ਕੀਤੀ ਹੈ, ਬਹੁਤ ਸੋਹਣੀ ਰਾਈਡ ਕਰਦੇ ਸੀਗੇ।
ਰੋਡ ਸੇਫਟੀ ਨੂੰ ਲੈ ਕੇ ਸਰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਇਹ ਰਾਈਡ ਸਿਰਫ ਰਾਜਵੀਰ ਜਵੰਦਾ ਦੇ ਟ੍ਰਿਬਿਊਟ ਦੇ ਨਾਲ ਨਾਲ ਰੋਡ ਸੇਫਟੀ ਨੂੰ ਲੈ ਕੇ ਕੈਂਪੇਨਿੰਗ ਕੀਤੀ ਜਾ ਰਹੀ ਹੈ, ਉਸ ਤੇ ਕੀ ਕਹਿਣਾ ਚਾਹੁੰਦੇ ਹੋ?
ਤੇ ਰੋਡ ਸੇਫਟੀ ਇੱਕ ਪਹਿਲੀ ਪ੍ਰਾਇਓਰਟੀ ਹੋਣੀ ਚਾਹੀਦੀ ਹੈ। ਅਗਰ ਆਪਾਂ ਰਾਈਡਿੰਗ ਕਰਦੇ ਹਾਂ, ਰਾਈਡਿੰਗ ਨਹੀਂ, ਆਪਾਂ ਵੈਸੇ ਵੀ ਕਮਿਊਟਿੰਗ ਕਰਦੇ ਹਾਂ ਰੋਡ ਤੇ, ਤਾਂ ਵੀ ਹੈਲਮਟ ਜਾਂ ਫਿਰ ਜੋ ਵੀ ਗੀਅਰ ਹੁੰਦੇ ਆ, ਉਹ ਜ਼ਰੂਰੀ ਨੇ। ਦੇਖੋ, ਉਹ ਪਾਉਣ ਦੇ ਬਾਵਜੂਦ ਵੀ ਕੁਝ ਨਹੀਂ ਭਰੋਸਾ ਹੁੰਦਾ, ਪਰ ਫਿਰ ਵੀ ਆਪਣੇ ਵੱਲੋਂ ਜੋ ਇਨਸਾਨ ਕਰ ਸਕਦਾ ਹੈ, ਥੋੜ੍ਹੇ ਬਹੁਤ ਪੈਸੇ ਲੱਗਦੇ ਆ, ਲਾਈਫ ਨਾਲੋਂ ਨਹੀਂ ਲੱਗਦੇ ਜ਼ਿਆਦਾ।
ਰਾਜਵੀਰ ਜਵੰਦਾ ਦੀ ਟੀ-ਸ਼ਰਟਸ ਡੈਡੀਕੇਟ ਕਰਕੇ ਤੁਸੀਂ ਸਾਰੀ ਟੀਮ ਨੇ ਅੱਜ ਪਾਈਆਂ ਨੇ, ਬਹੁਤ ਸੋਹਣੇ ਲੱਗ ਰਹੇ ਹੋ, ਕਿਉਂਕਿ ਮੈਨੂੰ ਲੱਗਦਾ ਹੈ ਇਨਸਾਨ ਜਦੋਂ ਚਲਾ ਜਾਂਦਾ ਹੈ ਨਾ, ਸ਼ਾਇਦ ਉਹਦੇ ਪਿੱਛੇ ਜਿਹੜੀ ਯਾਦਾਂ ਰਹਿ ਜਾਂਦੀਆਂ, ਉਸ ਨੂੰ ਕਿਵੇਂ ਜ਼ਿੰਦਾ ਰੱਖਣਾ, ਉਹ ਤੁਸੀਂ ਸਾਰੇ ਟੀਮ ਮੈਂਬਰਸ ਬਖੂਬੀ ਤਰੀਕੇ ਨਾਲ ਨਿਭਾ ਰਹੇ ਹੋ।
ਯਾ ਬਿਲਕੁਲ, ਆਪਾਂ
ਜੀ, ਕਿਉਂਕਿ ਉਹ ਬੰਦੇ ਦੀਆਂ ਯਾਦਾਂ ਹੀ ਇਹੋ ਜਿਹੀਆਂ ਨੇ। ਉਹਨੇ ਕਦੀ ਕਿਸੇ ਨਾਲ ਗਿਲਾ ਸ਼ਿਕਵਾ ਨਹੀਂ ਕੀਤਾ, ਕਦੀ ਮਾੜਾ ਨਹੀਂ ਬੋਲਿਆ, ਕਿਸੇ ਬਾਰੇ ਮਾੜਾ ਸੋਚਿਆ ਵੀ ਨਹੀਂ ਹੋਣਾ, ਪਰ ਫਿਰ ਵੀ ਰੱਬ ਦੇ ਅੱਗੇ ਜੋ ਭਾਣਾ ਮੰਨਣ ਦਾ ਬਸ ਉਹੀ ਹੁੰਦਾ।
ਆਪਾਂ ਜ਼ਰੂਰ ਸਾਰਿਆਂ ਨੂੰ ਦੁਬਾਰਾ ਫਿਰ ਮੈਂ ਜ਼ਰੂਰ ਇੱਕ ਅਪੀਲ ਕਰਾਂਗਾ, ਉਹਨਾਂ ਦੀ ਮੂਵੀਜ਼ ਆ ਰਹੀ ਹੈ ਯਮਲਾ, ਮੈਂ ਜ਼ਰੂਰ ਇੱਕ ਵਾਰੀ ਕਹਾਂਗਾ ਕਿ ਸਾਰੇ ਜ਼ਰੂਰ ਉਹਨੂੰ ਵੱਧ ਤੋਂ ਵੱਧ ਸਪੋਰਟ ਕਰੋ ਮੂਵੀ ਨੂੰ ਔਰ ਸਾਰੇ ਜ਼ਰੂਰ ਫੈਮਿਲੀ ਨਾਲ ਦੇਖਣ ਜਾਓ। Thank you.
Rajveer Jawanda ਨੂੰ ਬਹੁਤ ਸੋਹਣੇ ਤਰੀਕੇ ਨਾਲ ਤੁਸੀਂ ਅੱਜ ਯਾਦ ਕਰ ਰਹੇ ਹੋ। ਚਾਹੇ ਉਹ ਦੁਨੀਆ ਦੇ ਵਿੱਚ ਨਹੀਂ ਹੈ, ਪਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਉਹਨਾਂ ਦੇ ਫੈਨਸ ਹਮੇਸ਼ਾ ਉਹਨਾਂ ਨੂੰ ਯਾਦ ਕਰਦੇ ਨਜ਼ਰ ਆ ਰਹੇ ਹੈ। ਤੇ ਅੱਜ ਦਾ ਕੀ ਤੁਸੀਂ ਸੋਹਣਾ ਟ੍ਰਿਬਿਊਟ ਪੇਸ਼ ਕਰਨ ਜਾ ਰਹੇ ਹੋ?
Rajveer Jawanda ਸਾਡੇ ਬ੍ਰਦਰ ਸੀ, ਸਾਡੇ ਕੋ rider C and he was a magnanimous soul. ਬਹੁਤ ਅੱਛੇ इंसान थे जिनको घूमने फिरने, राइडिंग, फ्लाइंग का भी शौक था।
ਜੀ।
वो कहते हैं ना, there is a quote which says, "Don't fear dying, fear not living," and I think he has lived to the fullest.
ਜੀ।
उनकी लाइफ में उनका जो जो करने का मन किया, वो करते थे। वो without gear, without safety gear flying तक कर लेते थे। भाई, हम में तो इतना जिगरा शायद नहीं है। So hats off to him, brother. आज हम सारे यहाँ पे इकट्ठे हुए हैं उनको सपोर्ट के लिए, because जैसे आप सारे जानते हैं, उनकी एक नई मूवी आ रही है यमला, and we are all supporting him.
ਜੀ।
This is our brother till infinity, and उनकी मूवी आ रही है तो आपको सबको रिक्वेस्ट है कि आप प्लीज़ अपनी फैमिली के साथ ज़रूर देखने जाएं थिएटर्स में, and I hope it would be very good experience for you.
Sir, ਦੇਖੋ, ਮੌਤ ਜਿਹੜੀ ਹੈ ਸਭ ਨੂੰ ਆਣੀ ਔਰ ਇਹ ਨਹੀਂ ਪਤਾ ਕਦੋਂ ਆ ਜਾਣੀ, ਪਰ ਰਾਜਵੀਰ ਜਵੰਦਾ ਜਿਹੜੀ ਚੀਜ਼ ਨੂੰ ਪਸੰਦ ਕਰਦੇ ਸੀਗੇ, ਸ਼ਾਇਦ ਉਹ ਉਹਨਾਂ ਨੂੰ ਉਹਨਾਂ ਦਾ ਐਡਵੈਂਚਰ, ਜੋ ਉਹ ਜ਼ਿੰਦਗੀ ਖੁੱਲ੍ਹ ਕੇ ਜੀਣਾ ਚਾਹੁੰਦੇ ਸੀ, ਬਿਨਾਂ ਡਰੇ ਉਹ ਹਰ ਥਾਂ ਦੇ ਉੱਤੇ ਆਪਣੇ ਐਡਵੈਂਚਰ ਕਰਨ ਜਾਂਦੇ ਸੀ ਤੇ ਅੱਜ ਉਹ ਥਾਂ ਤੇ ਜਾ ਕੇ ਮੌਤ ਦਾ ਜਿਹੜਾ ਸੁਨੇਹਾ ਉਹਨਾਂ ਨੂੰ ਪਹੁੰਚਿਆ ਕਿ ਸ਼ਾਇਦ ਉੱਥੋਂ ਦੀ ਵਾਪਸ ਨਹੀਂ ਮੁੜ ਪਾਏ। ਪਰ ਜਿਹੜੀ ਤੁਸੀਂ ਟ੍ਰਿਬਿਊਟ ਦੇ ਰਹੇ ਹੋ ਰਾਜਵੀਰ ਜਵੰਦਾ ਦੇ ਨਾਲ ਨਾਲ ਰੋਡ ਸੇਫਟੀ ਨੂੰ ਲੈ ਕੇ ਵੀ ਦੇ ਰਹੇ ਹੋ, ਉਹਦੇ ਵਾਸਤੇ ਤੁਸੀਂ ਕੀ
There are three types of riders. Accident सबके होते हैं।
ਜੀ।
Some get back on, some don't, some can't. कहने का मीनिंग है कि एक्सीडेंट सबके होते हैं, हमारे भी होते हैं। कई तो होते कपड़े झाड़ के हैं और बैठ जाते हैं बाइक पे।
ਜੀ।
कई डर के मारे नहीं कर पाते दोबारा उस पर, बाइक छोड़ देते हैं बाइकें, और कई कर ही नहीं पाते because कुछ चोट वैसी लग जाती है which is life altering.
ਜੀ।
तो वी से कि देखो, जो भी आप करें, आप अपना प्रॉपर गियर पहन के करें, helmet, riding jackets and everything, so that even if you fall, you don't have critical injuries. And but ਦੇਖੋ ਜੀ, ਜਿਹਨੇ ਜਿਹਦੀ ਆਣੀ ਹੈ, ਉਹ ਆਈ ਜਾਣੀ ਹੈ, ਠੀਕ ਹੈ।
ਤੁਸੀਂ ਕਦੋਂ ਮਿਲੇ ਸੀ ਰਾਜਵੀਰ ਜਵੰਦਾ ਨੂੰ? ਤੁਸੀਂ ਕਹਿ ਰਹੇ ਹੋ ਤੁਸੀਂ ਸਾਰੇ ਟੀਮ ਮੈਂਬਰਸ ਹੋ ਇਕੱਠੇ ਹੋਏ, ਇੱਕ ਗਾਣੇ ਦੇ ਵਿੱਚ ਵੀ ਸਾਰੇ ਇਕੱਠੇ ਹੋਏ। ਕਿੱਦਾਂ ਦੇ ਇਨ ਪਰਸਨ ਅਗਰ ਦੇਖਿਆ ਜਾਵੇ, ਸਾਰੇ ਕਹਿ ਰਹੇ ਵੀ ਖੁਸ਼ ਦਿਲ ਇਨਸਾਨ ਸੀ ਤੇ ਉਹਦਾ ਜਾਣਾ ਬਹੁਤ ਵੱਡਾ ਘਾਟਾ ਹੈ ਸਾਰਿਆਂ ਨੂੰ।
ਬਹੁਤ ਜ਼ਿਆਦਾ। ਗਾਣਾ ਕਦੋਂ ਆਇਆ ਸੀ? ਕਿਹੜੇ ਸਾਲ ਚ ਆਇਆ ਸੀ?
ਮੇਰੇ ਖਿਆਲ ਨਾਲ 2015-16 ਦੇ ਵਿੱਚ ਆਇਆ
ਜੀ।
ਨਹੀਂ, ਪਹਿਲਾਂ ਉਹਨਾਂ ਦਾ ਇੱਕ ਗਾਣਾ ਸੀਗਾ ਡੁਗ ਡੁਗ ਵਾਲੇ ਯਾਰ।
ਫਸਟ Song ਸੀ ਉਹਨਾਂ। ਜੀ।
That is more like a <laughs> biking anthem, क्योंकि कहीं भी, जैसे वो आपको पता है, आजकल बाइकिंग का क्रेज बहुत है, हर स्टेट में अलग अलग लेवल पे पार्टी होती है, आपको पूरा इंडिया के लेवल पे भी पार्टी होती है, वहाँ पे उन पाजी के गाने ज़रूर बजते हैं और स्पेशली the highlight is डुग डुग वाले यार।
ਹੂੰ। ਜੀ, ਬਿਲਕੁਲ।
वो गाना हमारे ही क्लब के साथ शूट किया गया था। That was the first song he did और वो ऐसा हाइप हुआ था कि वो आज की डेट में इंडिया के हर कोने में बजता है।
ਜੀ। ਹੂੰ।
जैसे अगर नॉर्थ ईस्ट है, वो नॉर्थ ईस्ट में भी बजेगा।
ਜੀ।
जिनको पंजाबी समझ नहीं आती, केरला है तो केरला में भी बजेगा, तमिल में कोई अगर क्लब कर रहा है, वहां भी वो गाना बजेगा।
ਜੀ।
So yes, he was a big celebrity, but हाँ, जैसे आपने बोला वो कैसे इंसान थे, तो उनको मिलके कोई नहीं कह सकता कि उनमें ज़रा सी भी फूफा है कि he is a celebrity.
ਤਾਂ ਸਾਡੇ ਨਾਲ ਜਿਹੜੀਆਂ ਫੀਮੇਲਸ ਵੀ ਮੌਜੂਦ ਨੇ। ਬਾਈਕ ਰਾਈਡਿੰਗ ਤੋਂ ਜੇਕਰ ਦੇਖਿਆ ਜਾਵੇ, ਹਮੇਸ਼ਾ ਜਿਹੜਾ ਸਾਡਾ ਸਟੀਰੀਓਟਾਈਪ ਆ ਉਸ ਨੂੰ ਤੋੜਨ ਵਾਸਤੇ ਅੱਜ ਕੱਲ੍ਹ ਮੈਨੂੰ ਲੱਗਦਾ ਹੈ ਫੀਮੇਲ ਸਭ ਤੋਂ ਅੱਗੇ ਆਈਆਂ ਨੇ। ਮੈਮ, ਕਿਵੇਂ ਦੇਖਦੇ ਹੋ ਰਾਜਵੀਰ ਜਵੰਦਾ ਨੂੰ ਅੱਜ ਟ੍ਰਿਬਿਊਟ ਦਿੱਤੀ ਜਾ ਰਹੀ ਹੈ? ਸ਼ਾਇਦ ਤੁਸੀਂ ਇੱਕ ਟੀਮ ਮੈਂਬਰ ਹੋਣ ਦੇ ਨਾਤੇ ਉਹਨਾਂ ਨੂੰ ਯਾਦ ਕਰ ਰਹੇ ਹੋ, ਪਰ ਬਹੁਤ ਸਾਰੇ ਫੈਨਸ ਜਿਹੜੇ ਨਹੀਂ ਵੀ ਦੇਖੇ, ਉਹ ਵੀ ਇੱਕ ਤਰੀਕੇ ਦੇ ਨਾਲ ਆਪਣੀ ਆਪਣੀ ਟ੍ਰਿਬਿਊਟ ਦੇ ਚੁੱਕੇ ਆ, ਯਾਦ ਕਰ ਚੁੱਕੇ ਆ ਤੇ ਉਹਨਾਂ ਵਾਸਤੇ ਬਲੇਸਿੰਗ ਜਿਹੜੀਆਂ ਮੰਗ ਚੁੱਕੇ ਆ।
ਬਿਲਕੁਲ ਜੀ, ਰਾਜਵੀਰ ਜਵੰਦਾ, ਤੁਸੀਂ ਸਾਡੀ ਮੈਸੇਜ ਦੇਖੋ ਇਨਫਿਨਿਟੀ, ਸਾਨੂੰ ਲੱਗਦਾ ਹੈ ਕਿ ਉਹ ਸਾਡੇ ਨਾਲ ਹਮੇਸ਼ਾ ਹੈ, ਹਰ ਰਾਈਡ ਤੇ ਅਸੀਂ ਉਹਨੂੰ ਫੀਲ ਕਰਦੇ ਹਾਂ। ਤੇ ਇੱਥੇ ਡੁਗ ਡੁਗ ਵਾਲੇ ਯਾਰ ਉਹਨਾਂ ਦਾ ਪਹਿਲਾ ਗਾਣਾ ਜਿਹੜਾ ਆਇਆ ਸੀਗਾ, ਉਹ ਸਾਡੇ ਰਾਈਡਿੰਗ ਗਰੁੱਪ ਦੇ ਵਿੱਚ ਫਸਟ ਜਿਹੜਾ ਉਹਨਾਂ ਨੇ ਲਾਂਚ ਹੋਇਆ ਸੀਗਾ। ਤੇ ਉਹ ਡੁਗ ਡੁਗ ਵਾਲੇ ਯਾਰ ਦੀ ਜਿਹੜੀ ਧੁਨ ਹੈ ਨਾ, ਉਹ ਜਦੋਂ ਅਸੀਂ ਰੇਸ ਦਿੰਨੇ ਆ ਤੇ ਉਹ ਡੁਗ ਡੁਗ ਵਾਲੇ ਯਾਰ ਸਾਡੇ ਕੰਨਾਂ ਦੇ ਵਿੱਚ ਆ ਕੇ ਉਹ ਰਾਜਵੀਰ ਜਵੰਦਾ ਸਾਨੂੰ ਲੱਗਦਾ ਹੈ ਕਿ ਮੋਟੀਵੇਟ ਕਰਦਾ ਹੈ। ਤੇ ਜਿਹੜੀ ਸਾਨੂੰ ਉਹਨਾਂ ਦੀ ਯਾਦ, ਉਹਨਾਂ ਦੀ ਜਿਹੜੀ ਸਿੱਖਿਆ, ਉਹਨਾਂ ਦੀ ਲਾਈਫ ਦੀ ਜਿਹੜੀ ਲਰਨਿੰਗਸ ਹੈ, ਤੇ ਉਹ ਸਾਨੂੰ ਨਾਲ ਮੋਟੀਵੇਟ ਕਰਦੀ ਹੈ। ਤੇ ਵੀ
ਜ਼ਿੰਦਗੀ ਤੋਂ ਖੁੱਲ ਕੇ ਕਿਵੇਂ ਜੀਣਾ ਹੈ, ਮਾਰ ਮਾਰ ਕੇ, ਕੁੱਟ ਕੁੱਟ ਕੇ ਨਹੀਂ ਜੀਣਾ, ਉਹ ਮੈਨੂੰ ਲੱਗਦਾ ਰਾਜਵੀਰ ਜਵੰਦਾ ਸਭ ਨੂੰ ਸਿਖਾ ਗਏ।
ਬਿਲਕੁਲ ਉਹ ਜਿੰਦਾ ਜਾਂਦਾ ਐਗਜ਼ਾਮਪਲ ਸੀਗਾ। ਤੇ ਜਦੋਂ ਇੱਕ ਡੈਥ ਬੈੱਡ ਤੇ ਵੀ ਬੈਠੇ, ਮਤਲਬ ਅਰਦਾਸਾਂ ਕਰਕੇ ਜਿਸ ਤਰੀਕੇ ਨਾਲ ਉਹਨਾਂ ਨੇ ਦੁਨੀਆ ਨੂੰ ਬੰਨਿਆ, ਤੇ ਉਹੀ ਸੀਗਾ ਕਿ ਬਈ ਦੇਖੋ ਲਾਈਫ ਕਿੰਨੀ ਛੋਟੀ ਹੈ, ਠੀਕ ਹੈ, ਅਨਪ੍ਰੈਡਿਕਟੇਬਲ ਹੈ। ਬਿਸਾਈਡ ਆਲ ਦਾ ਥਿੰਗਸ ਅਸੀਂ ਪਲੈਨਿੰਗ ਕਰਦੇ ਆ, ਅਸੀਂ ਇਹ ਚਾਹੁੰਦੇ ਆ ਲਾਈਫ 'ਚ, ਅਸੀਂ ਉਹ ਚਾਹੁੰਦੇ ਆ, ਬਟ ਜ਼ਿੰਦਗੀ ਦਾ ਕੁਝ ਨਹੀਂ ਪਤਾ। ਤੇ ਹਰ ਬੰਦੇ ਨੂੰ ਇੱਕ ਵਾਰੀਅਰ ਦੀ ਤਰ੍ਹਾਂ ਹਮੇਸ਼ਾ ਪ੍ਰਿਪੇਅਰ ਰਹਿਣਾ ਚਾਹੀਦਾ ਹੈ ਤੇ ਹਮੇਸ਼ਾ ਖੁਸ਼ ਰਹਿਣਾ ਚਾਹੀਦਾ। I think ਜੋ ਰਾਜਵੀਰ ਜਵੰਦਾ ਮੈਸੇਜ ਦਿੰਦਾ।
ਬਹੁਤ ਸੋਹਣੇ ਲੱਗ ਰਹੇ ਹੋ ਤੁਸੀਂ ਸਾਰੇ, ਉਹਨਾਂ ਦੀ ਟੀ-ਸ਼ਰਟਸ ਪਾਈਆਂ ਨੇ। ਮੈਨੂੰ ਲੱਗਦਾ ਇਹ ਆਪਣੇ ਅੰਦਰ ਮੈਨੂੰ ਲੱਗਦਾ ਮਰਦੇ ਦਮ ਤੱਕ ਰਹੇਗਾ ਕਿ ਰਾਜਵੀਰ ਜਵੰਦਾ ਇੱਕ ਇਹੋ ਜਿਹਾ ਇਨਸਾਨ ਆਇਆ ਸੀ ਜੋ ਸਾਰਿਆਂ ਨੂੰ ਬਹੁਤ ਸੋਹਣਾ ਮੈਸੇਜ ਜਿਹੜਾ ਦੇ ਕੇ ਗਿਆ। Thank you so much.
ਬਿਲਕੁਲ।
ਤਾਂ ਇਹ ਸਾਡੇ ਨਾਲ ਪੰਜਾਬ ਇਨਫੀਲਡ ਜਨਰੇਸ਼ਨ ਤੋਂ, ਜਿਨ੍ਹਾਂ ਨੇ ਕਿ ਅੱਜ ਬਹੁਤ ਸੋਹਣੇ ਤਰੀਕੇ ਨਾਲ ਟ੍ਰਿਬਿਊਟ ਦਿੱਤੀ ਜਾ ਰਹੀ ਹੈ, ਰਾਜਵੀਰ ਜਵੰਦਾ ਨੂੰ ਯਾਦ ਕੀਤਾ ਜਾ ਰਿਹਾ ਹੈ ਇੱਕ ਬਹੁਤ ਵੱਖਰੇ ਢੰਗ ਦੇ ਨਾਲ। ਉਹਨਾਂ ਦੀ ਫਿਲਮ ਜਿਹੜੀ ਯਮਲਾ ਨੂੰ ਪ੍ਰਮੋਟ ਕੀਤਾ ਜਾ ਰਿਹਾ ਜੋ 28 ਤਰੀਕ ਨੂੰ ਰਿਲੀਜ਼ ਹੋਣ ਵਾਲੀ ਹੈ। ਤਾਂ ਇਸ ਮੈਸੇਜ ਨੂੰ ਤੁਸੀਂ ਵੀ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਰਾਜਵੀਰ ਜਵੰਦਾ ਬੇਸ਼ੱਕ ਸਾਡੇ ਵਿੱਚ ਨਹੀਂ ਹੈ, ਪਰ ਇੱਕ ਤੁਹਾਡੇ ਸ਼ੇਅਰ ਦੇ ਨਾਲ ਉਹਨਾਂ ਦੀ ਇਹ ਯਾਦ ਇਸੇ ਤਰੀਕੇ ਦੇ ਨਾਲ ਬਰਕਰਾਰ ਰਹੇਗੀ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਪ੍ਰਭਲੀਨ ਕੌਰ।